ਜੋ ਪੰਜਾਬ ਪੁਲਿਸ ਵੱਲੋਂ ਜੋ ਮੁਹਿੰਮ ਵਿੱਢੀ ਗਈ ਹੈ ਨਸ਼ਾ ਤਸਕਰਾਂ ਖਿਲਾਫ, ਉਹਦੇ ਵਿੱਚ ਜੋ ਖੰਨਾ ਪੁਲਿਸ ਦੀ ਕਾਰਗੁਜ਼ਾਰੀ ਹੈ, ਬਹੁਤ ਵਧੀਆ। ਇਸ ਦੇ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਡਰ ਪੈਦਾ ਹੋਊਗਾ।
ਸਰਕਾਰ ਤੇ ਪੰਜਾਬ ਪੁਲਿਸ ਦੀ ਸਖਤਾਈ ਕਾਰਨ ਹੁਣ ਬਿਲਕੁਲ ਹੀ ਬੰਦ ਆ ਨਸ਼ਾ। ਇੱਥੇ ਸਮੇਂ-ਸਮੇਂ ਤੇ ਡੀਐਸਪੀ ਸਾਹਿਬ ਵੀ ਪਹਿਲ ਤੋਂ ਤੇ ਐਸਐਚਓ ਸਾਹਿਬ ਪਹਿਲ ਤੋਂ ਮੀਟਿੰਗਾਂ ਵਗੈਰਾ ਪਿੰਡ ਦੇ ਵਿੱਚ ਸਾਡੇ ਨਾਲ ਕਰਦੇ ਰਹਿੰਦੇ ਨੇ। ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਹੱਲ ਵੀ ਕਰਦੇ ਨੇ ਪੰਚਾਇਤ ਨਾਲ ਰਲ ਕੇ। ਇਹ ਕਰਕੇ ਹੁਣ ਇਹ ਨਸ਼ੇ ਨੂੰ ਪੂਰਾ ਬੰਦ ਆ, ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਵਗੈਰਾ ਨਹੀਂ ਵੇਚਦਾ, ਨਾ ਕੋਈ ਪੀਣ ਵਾਲਾ।
ਉਹ ਜਿਹੜਾ ਨਸ਼ਿਆਂ ਦੇ ਵਿਰੁੱਧ ਅ, ਆਪਣੇ ਪੁਲਿਸ ਜ਼ਿਲ੍ਹਾ ਖੰਨਾ ਤੇ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਅੱਜ ਸਾਡੇ ਕੋਲ ਆਏ ਵੀ ਨੇ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ ਅਸੀਂ।
ਅਸੀਂ ਸਾਰਿਆਂ ਨੂੰ ਇਹ ਗੱਲ ਸ- ਦੱਸਣੀ ਚਾਹੁੰਦੇ ਆ ਵੀ ਸੋਸ਼ਲ ਮੀਡੀਆ ਦੇ ਉੱਪਰ ਪ੍ਰਚਾਰ ਆ ਜਿਹੜਾ, ਉਹ ਬਹੁਤ ਗਲਤ ਢੰਗ ਨਾਲ ਹੋ ਰਿਹਾ। ਬਟ ਹਰੇਕ ਪਿੰਡ ਦੇ ਵਿੱਚ ਚਿੱਟਾ ਇਹ ਨਹੀਂ ਹੈ ਵੀ ਘਰ ਘਰ ਵਿਕਦਾ, ਬਟ ਅਫਵਾਹਾਂ ਤੋਂ ਬਚ ਕੇ ਜਿਹੜਾ ਸਾਡਾ ਪੰਜਾਬ ਆ, ਇਹ ਅਸਲ ਦੇ ਵਿੱਚ ਹੀ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਰੰਗਲਾ ਪੰਜਾਬ।